ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਪਿੰਡ ਪਹੁੰਚ ਗਏ। ਪਿੰਡ ਪਹੁੰਚ ਕੇ ਤੇ ਆਪਾਂ ਮਸ਼ੀਨਾਂ ਕੋਲ ਗਏ, ਮਸ਼ੀਨਾਂ ਆਪਣੀਆਂ ਚੱਲ ਰਹੀਆਂ। ਤੇ ਗੱਲ ਜੀ ਇੱਕ ਗੱਲ ਬਹੁਤ ਮਾੜੀ ਹੋਈ ਆ, ਜਿੱਦਾਂ ਕਿ ਆਪਣਾ ਰਾਜਵੀਰ ਵੀਰ ਜਿਹੜਾ ਇਸ ਦੁਨੀਆ ਨਾਲ ਅਲਵਿਦਾ ਕਰ ਗਿਆ, ਉਹਨਾਂ ਵਾਸਤੇ ਬਹੁਤ ਮਾੜੀ ਗੱਲ ਹੋਈ ਆ ਜੀ। ਤੇ ਵਾਹਿਗੁਰੂ ਕਿਰਪਾ ਕਰੇ ਜੀ ਉਹਨਾਂ ਦੇ ਪਰਿਵਾਰ ਤੇ। ਬਹੁਤ ਬੰਦਾ ਚੰਗਾ, ਬਹੁਤ ਵਧੀਆ ਗੀਤ ਲਾਉਂਦਾ ਜੀ ਵਿਚਾਰਾ। ਚਲੋ, ਜਿੰਨੀ ਉਹ ਬੰਦਾ ਲਿਖਾ ਕੇ ਆਉਂਦਾ, ਤੁਹਾਨੂੰ ਪਤਾ ਹੀ ਆ ਕਿ ਉਹਨਾਂ ਜਿੰਨਾ ਦਾਣਾ ਪਾਣੀ ਆਪਣਾ ਲਿਖਿਆ, ਆਪਾਂ ਓਨਾ ਹੀ ਖਾ ਸਕਦੇ, ਉਸ ਤੋਂ ਬਾਅਦ ਨਹੀਂ। ਤੇ ਬਾਕੀ ਜੀ ਕੋਈ ਬਹਾਨਾ ਹੀ ਬਣਦਾ ਹੁੰਦਾ। ਬਹੁਤ ਮਾੜੀ ਗੱਲ ਹੋਈ ਆ ਜੀ। ਤੇ ਆਪਾਂ ਗੱਲ ਕਰਦੇ ਆ ਜੀ ਹੁਣ ਕੰਬਾਈਨਾਂ ਬਾਰੇ। ਕੰਬਾਈਨ ਆਪਣੇ jasse ਚੱਲ ਰਹੀ ਹੈ ਜੀ ਇੱਥੇ ਸਾਹਮਣੇ, ਤੇ ਜਿਹੜੀ ਮਸਾੜੂ ਆ ਉਹ ਆਪਾਂ ਚਲਾਈ ਹੈ ਜੀ ਇਸ ਤੋਂ ਇੱਥੇ ਨਾਲ ਇੱਥੋਂ ਹੈਗੀ ਆ ਜੀ। ਆਪਣੇ ਲਾਲੇ ਇੱਕੇ ਪਿੰਡ 'ਚ ਹੀ ਆ, ਤੇ ਉਹਦੇ ਕੋਲੇ ਹਰਾ ਥੋੜ੍ਹਾ ਝੋਨਾ, ਇਹਦੇ ਕੋਲੇ ਸੁੱਕਾ। ਆਪਾਂ ਤੁਹਾਨੂੰ ਜਿਵੇਂ ਕਿ ਚੱਲ ਰਹੀ ਆ ਸਾਹਮਣੇ, ਤੋਰਾ ਵੀ ਲੈ ਰਹੀ ਆ ਪੂਰਾ, ਤੇ ਰੀਲ ਦੇ ਚੱਕਰ ਥੋੜ੍ਹੇ ਜਿਹੇ ਜ਼ਿਆਦਾ ਕੀਤੇ ਹੋਏ ਆ ਇਹਦੇ, ਤਕਰੀਬਨ ਥੋੜ੍ਹੇ ਘੱਟ ਕਰਨੇ ਪੈਣਗੇ। ਤੇ ਇੱਕ ਇਹਦੇ ਫਾਲਟ ਹੈਗਾ ਜੀ, ਉਹ ਆਪਾਂ ਸ਼ਾਮ ਨੂੰ ਚੈੱਕ ਕਰਾਂਗੇ ਕੀ ਫਾਲਟ ਹੈ ਇਹਦੇ 'ਚ। ਤੇ ਬਾਕੀ ਜੀ ਖਿਚਾਈ ਖੁਚੀ ਪੂਰੀ ਆ। ਖਿਚਾਈ ਜਿਵੇਂ ਕਿ ਪੂਰੀ ਚੱਲ ਰਹੀ ਆ। ਇਹ ਬੰਦੇ ਦੇ ਆਪਾਂ ਫਸਲ ਵੱਢ ਰਹੇ। ਇਹਨੂੰ ਬਹੁਤ ਟਾਈਮ ਦਾ ਮੈਂ ਕਿਹਾ ਵੀ ਤੂੰ ਬੈਠ ਜਾ, ਪਿੱਛੇ ਨੇ ਕੁਝ ਕਰਨਾ ਨਹੀਂ, ਬਸ ਪਿੱਛੇ ਤੁਰਨ ਦਾ ਸ਼ੌਂਕ ਹੀ ਇਹਨੂੰ। ਜਾ ਕੇ ਜੇ ਜਾਂ ਇਹਨੇ ਸਪਰੇਅ ਕੀਤੀ, ਜਿੱਦਾਂ ਥੱਲੇ ਮਿੱਧੇ ਆ, ਉਹ ਚੁਗਦਾ ਹੈ। ਆਪਾਂ ਇਹਦੇ ਨੂੰ ਪੁੱਛਦੇ ਆ, ਗੱਲ ਕਰਦੇ ਇਹਦੇ ਨਾਲ। ਕੀ ਆਹਨਾ ਹੁਣ ਦੱਸ ਤੂੰ ਕੀ ਕਹਿਣਾ?
ਆਹ ਦਾਣੇ ਥੱਲੇ ਬਹੁਤ ਆਈ ਜਾਂਦੇ।
ਥੱਲੇ ਆਉਂਦੇ ਨੇ।
ਬਹੁਤ ਨੁਕਸਾਨ।
ਤੇ ਇਹਨੇ ਜੇ ਡਾਈ ਵਗੈਰਾ ਕਿਹੜੀ ਪਾਈ, ਖਾਦ ਖੂਦ ਕਿਹੜੀ ਪਾਈ ਆ ਆਪਾਂ?
ਕੋਈ ਖਾਦ ਨਹੀਂ ਪਾਈ।
ਤੇ ਆਹ ਝੋਨਾ ਡਿੱਗਾ ਕਿਵੇਂ ਆ ਥੱਲੇ ਨੂੰ?
ਝੋਨਾ ਨੇਰ ਡਿੱਗ ਗਿਆ।
ਨੇਰ ਡਿੱਗ ਗਿਆ ਨਾ, ਤੇ ਦਾਣੇ ਆਣਗੇ ਨਾ ਆਣਗੇ, ਜੇ ਨੇਰ ਡਿੱਗ ਗਿਆ ਤਾਂ? ਜੇ ਰੱਬ ਆਪਣਾ ਤੇ ਛੱਡ ਗਿਆ ਥੋੜ੍ਹੇ ਜਿਹਾ, ਜਿੰਨਾ ਕੁ ਉਹਨੇ ਨੁਕਸਾਨ ਕੀਤਾ, ਆਪਾਂ ਜਰ ਲਿਆ ਨਹੀਂ ਹੁੰਦਾ। ਜੇ ਇੱਕ ਦੋ ਦਾਣੇ ਆਉਣਗੇ, ਤੂੰ ਦੇਖ ਐਡੀ ਵੱਡੀ ਮਸ਼ੀਨਰੀ ਆ, ਕੋਈ ਨਾ ਕੋਈ ਦਾਣਾ ਪਿੱਛੇ ਆਉਣਾ ਹੀ ਆਉਣਾ, ਜਿੰਨਾ ਮਰਜ਼ੀ ਜ਼ੋਰ ਲਾ ਲੈ। ਇਹਨਾਂ ਮਸ਼ੀਨਾਂ ਨੂੰ ਵੈਸੇ ਨਾ,
ਨੁਕਸਾਨ ਬਹੁਤ ਕਰਦੇ ਨੇ, ਬਹੁਤ ਹੀ ਜ਼ਿਆਦਾ ਨੁਕਸਾਨ।
ਨੁਕਸਾਨ ਤਾਂ ਆਪਾਂ ਤੁਹਾਨੂੰ ਦਿਖਾ ਦੇਣੇ, ਨੁਕਸਾਨ ਚੈੱਕ ਕਰੋ ਜੀ। ਇਹ ਪਹਿਲਾਂ ਤਾਂ ਇਹਨੇ ਤੁਹਾਨੂੰ ਮੈਂ ਇਹ ਬੰਦਾ ਹੀ ਵਿਖਾਉਣਾ ਵੀ ਕਿੰਨਾ ਟਾਈਮ ਤੁਰੇਗਾ, ਮਗਰ ਕੀ ਕੁਝ ਇਕੱਠਾ ਕਰਦਾ, ਆਪਾਂ ਦੇਖਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਤੇ ਬਾਕੀ ਜੀ ਆਹ ਦੇਖੋ, ਚੈੱਕ ਕਰੋ, ਆਹ ਮਾਲ ਵੇਖੋ ਕਿੰਨਾ ਸਾਫ਼ ਵੱਢ ਰਿਹਾ ਤੇ ਬੰਦਾ ਅਜੇ ਵੀ ਕਹਿੰਦਾ ਨੁਕਸਾਨ ਹੁੰਦਾ ਹੈ। ਤੇ ਆਪਾਂ ਇਹਨੂੰ ਇਹ ਗੱਲ ਪੁੱਛਣਾ ਚਾਹੁੰਦੇ ਆਂ, ਜਿਹੜੇ ਮੇਰੇ ਵੀਰਾਂ ਦਾ ਪਾਣੀ ਵਗੈਰਾ ਆਇਆ, ਉਹ ਉਹਨਾਂ ਜਰਿਆ ਕਿ ਨਹੀਂ ਜਰਿਆ? ਉਹ ਰੱਬ ਨੇ ਜਿੰਨਾ ਕਿਸੇ ਕਿਸਮਤ 'ਚ ਲਿਖਿਆ, ਓਨਾ ਮਿਲੂਗਾ। ਹੁਣ ਸਾਡੇ ਉਧਰ ਦੇ <laughs> ਮੇਰਾ ਇੱਧਰ ਕੰਮ ਕਰ ਹੈ, ਜਿਹੜਾ ਸਾਡੇ ਝੋਨਾ ਡਿੱਗ ਪਿਆ 2 ਕਿੱਲੇ ਪਾਣੀ ਦੇ ਵਿੱਚ ਪਿਆ, ਅਸੀਂ ਜਰਾਂਗੇ ਨਾ, ਤੇ ਆਪਾਂ ਮਸ਼ੀਨ ਵਾਲੇ ਤੇ ਗੁੱਸਾ ਕੱਢਣਾ ਹੁੰਦਾ। ਇਹ ਕੀ ਕਾਰਨ ਕੀ ਹੁੰਦਾ ਇਹ? ਕਿਉਂ ਮਸ਼ੀਨ ਵਾਲੇ ਤੰਗ ਕਰਦੇ ਹੁੰਦੇ? ਇੱਕ ਤਾਂ ਆਪਾਂ ਨੂੰ ਫਸਲ ਸੰਭਾਲ ਕੇ ਦਿੰਦਾ।
ਨੁਕਸਾਨ ਕਰਦਾ।
ਨਹੀਂ, ਇਹ ਆਪਣਾ ਨੁਕਸਾਨ ਉਹਨੂੰ ਲੜੀ ਜਾਂਦੇ ਆ ਹਨਾ, ਤੇ ਜੇ ਹੋਰ ਰੱਬ ਕਰਦਾ, ਉਹਨੂੰ ਆਪਾਂ ਨਹੀਂ ਕੁਝ ਕਹਿ ਸਕਦੇ ਕਿ ਤੂੰ ਰੱਬਾ, ਉਹਨੂੰ ਇੱਕ ਵਾਰ ਇਹੀ ਕਹਿ, ਰੱਬਾ ਤੂੰ ਧੱਕਾ ਕਰ ਗਿਆ ਸਾਡੇ ਨਾਲ ਵੀ ਸਾਡਾ ਝੋਨਾ ਡਿੱਗਤਾ ਜਾਂ ਫਸਲ ਡਿੱਗਤੀ ਆ। ਤੇ ਜਿਹੜਾ ਮਸ਼ੀਨ ਵਾਲਾ ਉਹਨੂੰ ਤੁਸੀਂ ਐਵੇਂ ਹੀ ਆਖੀ ਜਾਂਦੇ ਬਿਨਾਂ ਕੰਮ ਤੋਂ, ਐਂ ਹੋ ਜਾਂਦਾ, ਉਹ ਹੋ ਜਾਂਦਾ। ਤੇ ਬਾਕੀ ਤੁਹਾਨੂੰ ਵਢਾਈ ਚੈੱਕ ਕਰਾਉਂਦੇ, ਵਢਾਈ ਬਹੁਤ ਵਧੀਆ ਕਰ ਰਿਹਾ। ਤੇ ਇਸ ਸਾਲ ਆਪਣੇ ਜੀ ਨੇਰ ਆਇਆ ਬਹੁਤ ਤਗੜਾ, ਆਪਣੇ ਫਸਲ ਝੋਨੇ ਵਗੈਰਾ ਡਿੱਗ ਗਿਆ। ਆਹ ਦੇਖੋ ਤੁਸੀਂ ਜਿਸ ਤਰੀਕੇ ਦਾ ਝੋਨਾ ਡਿੱਗਿਆ ਪਿਆ ਨਾ ਇਹਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੱਸ ਦਿਓ ਕਿ ਇਹਦੇ ਦਾਣੇ ਆਉਣ ਦਾ ਕਾਰਨ ਹੈਗਾ। ਵੈਸੇ ਦਾਣੇ ਨਹੀਂ ਮਗਰ ਆ ਰਹੇ ਪਿੱਛੇ ਬੰਦਾ, ਤੁਹਾਨੂੰ ਪਤਾ ਆਪਣੇ ਬੰਦਿਆਂ ਨੂੰ, ਸਾਡੇ ਏਰੀਏ ਦੇ ਬੰਦਿਆਂ ਨੂੰ ਥੋੜ੍ਹੀ ਆਦਤ ਹੁੰਦੀ ਆ ਬੋਲਣ ਦੀ ਕਿ ਐਂ ਹੀ ਹੋ ਜਾਂਦਾ। ਉਹ ਵੀ ਵੈਸੇ ਵੀਡੀਓ ਕਰਕੇ ਥੋੜ੍ਹਾ ਜਿਹਾ ਬੋਲ ਰਿਹਾ। ਤੇ ਬਾਕੀ ਤੋਰਾ ਲੈ ਰਹੀ ਆ, ਪਹਿਲੇ ਅੱਧੇ ਹਾਈ 'ਚ ਤੁਰ ਰਹੀ ਆ। ਤੇ ਰੇਟ ਦਾ ਜੀ ਆਪਾਂ ਮੁਕਾ ਕੇ ਲਾਈਆਂ ਮਸ਼ੀਨਾਂ ਇਸ ਸਾਲ। ਅੱਗੇ ਤਾਂ ਅਸੀਂ ਬਹੁਤ ਵਾਰੀ ਘਾਟੇ ਘੁਟੇ ਖਾਧੇ ਆ, ਐਵੇਂ ਚੁੱਪ ਕਰਕੇ ਲਾ ਦਿੰਦੇ ਸੀ। ਇਸ ਸਾਲ ਆਪਾਂ ਮੁਕਾ ਕੇ ਲਾਈਆਂ ਹੋਈਆਂ। ਜਿਵੇਂ ਕਿ ਤੁਹਾਨੂੰ ਆਪਾਂ ਦੱਸਿਆ ਸੀ, ਆਪਾਂ ਪਿੰਡ ਇਸੇ ਕਾਰਨ ਕਰਕੇ ਆਏ ਕਿ ਆਪਣੇ ਝੋਨਾ ਵਗੈਰਾ ਡਿੱਗ ਪਿਆ ਉਹਦਾ। ਅਜੇ ਮੈਂ ਉੱਥੇ ਗਿਆ ਨਹੀਂ, ਜਾ ਕੇ ਦੇਖਦਾ ਥੱਲੇ ਪਾਣੀ ਪੂਣੀ ਕਿਵੇਂ ਆ, ਕੀ ਕੰਡੀਸ਼ਨ ਆ, ਤੇ ਉਹਦਾ ਲੇਬਰ ਨਾਲ ਹੱਲ ਹੋਊਗਾ ਜਾਂ ਉਹਦਾ ਕਿਸੇ ਤਰੀਕੇ ਨਾਲ ਹੱਲ ਕਰਾਂਗੇ ਜੀ, ਜਿਵੇਂ ਵੀ ਹੋਇਆ। ਤੇ ਮਸ਼ੀਨ ਨੇ ਵੱਢਿਆ ਜੀ ਆਪਣੀ, ਇਸ ਨੇ ਤਕਰੀਬਨ ਸਵੇਰ ਦੀ ਚੱਲੀ ਹੋਈ ਆ। ਕਿੱਲੇ ਹੈਗੇ ਆ ਜੀ ਇਹਦੇ, ਹੋ ਗਿਆ 4.75 ਕਿੱਲੇ ਥਾਂ ਵੱਢਿਆ ਇਹਨੇ, ਸਵੇਰ ਦੀ ਚੱਲਦੀ ਆ। ਤੇ ਜਿਹੜੀ ਉੱਧਰ ਆਪਣੇ ਮਸਾੜੂ ਆ, ਉਹਨੇ ਵੀ ਬਸ ਇੰਨਾ ਕੁ 6 ਕੁ ਕਿੱਲੇ ਉਹਨੇ ਵੱਢਿਆ ਹੋਊਗਾ। ਤੇ ਅੱਜ ਆਪਾਂ ਪਿੰਡ ਪਹੁੰਚੇ, ਪਿੰਡ ਪਹੁੰਚ ਕੇ ਮਸ਼ੀਨਾਂ ਦਾ ਫਾਲਟ ਵਗੈਰਾ ਚੈੱਕ ਕਰਾਂਗੇ, ਕਿੱਥੇ ਕੀ ਫਾਲਟ ਆ। ਥੋੜ੍ਹੇ ਥੋੜ੍ਹੇ ਫਾਲਟ ਹੈਗੇ ਇਹਨਾਂ ਵਿੱਚ, ਉਹ ਆਪਾਂ ਸ਼ਾਮ ਨੂੰ ਦਿਖਾਵਾਂਗੇ ਤੁਹਾਨੂੰ ਵੀਡੀਓ ਵਿੱਚ। ਤੇ ਇਹਦਾ ਕੀ ਕੀ, ਮੈਨੂੰ ਜਿਹੜੇ ਤਾਂ ਮਥਾੜੂ ਦੇ ਆ, ਉਹਦੇ ਦੋ ਤਿੰਨ ਫਾਲਟ ਲੱਭੇ ਆ, ਉਹਨੂੰ ਸ਼ਾਮ ਨੂੰ ਸੈੱਟ ਕਰਾਂ। ਇੱਕ ਤਾਂ ਹੁੰਦਾ ਜੀ ਪੰਪ ਚੇਂਜ ਕਰਨਾ, ਪੰਪ ਆਪਣੇ ਕੋਲ ਓਰੀਜਨਲ ਪਿਆ, ਉਹਦਾ ਪੰਪ ਇੰਜਨ ਧੂੰਆਂ ਮਾਰ ਜਾਂਦਾ, ਜਦੋਂ ਕੋਈ ਲੋਡ ਪੈਂਦਾ ਨਾ, ਉਹ ਧੂੰਆਂ ਮਾਰ ਜਾਂਦਾ, ਕਿਉਂਕਿ ਅਸੀਂ ਇੱਕ ਪੰਪ ਕੋਟੇ ਤੇ ਵੀ ਕਰਾਇਆ ਸੀ, ਉਹਦੇ ਨਾਲ ਗੱਲ ਨਹੀਂ ਬਣੀ। ਮੈਨੂੰ ਲੱਗਦਾ 100% ਆਪਣੇ ਨਵੇਂ ਦਾ ਹੀ ਫਾਲਟ ਹੋਊਗਾ, ਕਿਉਂਕਿ ਆਪਣੇ ਤੁਸੀਂ ਦਸ਼ਮੇਸ਼ ਦੇਖੀ ਹੋਣੀ, ਉੱਥੇ ਚੱਲਦੀ ਆ, ਜਿਹੜੀ ਬਾਹਰ ਚੱਲ ਰਹੀ ਆ ਉੱਥੇ। ਤੇ ਹੁਣ ਆਪਾਂ 2-4 ਦਿਨ ਪਿੰਡ ਲਾ ਕੇ ਫਿਰ ਜਾਵਾਂਗੇ। ਆ ਜੀ ਇੱਕ ਆ ਵਿੱਚੋਂ ਆਵਾਜ਼ ਜਿਹੀ ਆਉਂਦੀ ਆ ਫੀਡਰ ਦੇ, ਇਹਦਾ ਜਿਹੜਾ ਸ਼ਾਫਟ ਪਾਈ ਹੋਈ ਆ, ਬੂਟ ਸ਼ਾਫਟ ਜੀ, ਉਹ ਵਗੈਰਾ ਉਹ ਰੁਕ ਜਿਹੀ ਗਈ ਆ, ਉਹਦੇ ਕਰਕੇ ਕੋਈ ਆਵਾਜ਼ ਵਗੈਰਾ ਕੁਛ ਆ ਰਹੀ ਆ। ਤੇ ਕਿੱਲੇ ਵੱਢੇ ਜੀ, ਦੇਖੋ 4.75 ਮਸ਼ੀਨ ਨੇ ਸਵੇਰ ਦੇ। ਥੋੜ੍ਹੇ ਥੋੜ੍ਹੇ ਖੇਤ ਵੀ ਗਿੱਲੇ ਆ ਇੱਧਰ, ਕਿਉਂਕਿ ਮੌਸਮ ਖਰਾਬ ਹੋਣ ਕਰਕੇ ਬਾਰਿਸ਼ਾਂ ਵਗੈਰਾ ਪੈਂਦੀ ਰਹੀ ਆ। ਆਹ ਦੇਖੋ ਟਰਾਲੀ ਇੱਥੋਂ ਨਿਕਲ ਕੇ ਗਈ ਆ, ਕਿਹੜੇ ਤਰੀਕੇ ਨਾਲ ਗਈ ਆ ਇੱਥੋਂ ਦੀ। ਆਪਣੇ ਕੋਲੇ ਜੀ ਇੱਕ ਬੰਦਾ ਆਇਆ, ਆਪਾਂ ਉਹਦੇ ਕੋਲੇ ਚੱਲਦੇ ਆ ਹੁਣ, ਮਿਲਦੇ ਆ ਉਹਨੂੰ ਚੱਲ ਕੇ। ਮੈਨੂੰ ਲੱਗਦਾ ਸ਼ਾਇਦ ਵਢਾਉਣ ਵਾਲਾ ਬੰਦਾ ਆ, ਫਸਲ ਵਢਾਉਣ ਵਾਲਾ ਆਪਣਾ ਪੁਰਾਣਾ ਗਾਹਕ ਹੀ ਆ, ਉਹਦੇ ਕੋਲੇ ਜਾ ਕੇ ਮੁਲਾਕਾਤ ਕਰਦੇ ਆ ਉਹਦੇ ਨਾਲ, ਤੁਹਾਨੂੰ ਬੰਦਾ ਵੀ ਦਿਖਾਉਂਦੇ।
ਹਾਂ, ਓ ਗਰਮ ਕਿਉਂ ਹੋਈ ਜਾਨਾ? ਹਾਂ, ਨਹੀਂ, ਗਰਮ ਕਿਉਂ ਹੋਈ ਜਾਨਾ? ਓ ਮੇਰੇ ਤਾਂ ਮੱਥੇ ਹੀ ਹੋਣ ਲੱਗਿਆ ਸੀ ਮਹੀਨੇ ਡੇਢ ਦਾ, ਤੂੰ ਮੈਨੂੰ ਦੱਸੀ ਜਾਣਾ ਵੀ ਇਹ ਕਿੱਤਾ ਕਰੀ ਖੜਾ। ਚੱਲੀਏ ਆਪਾਂ ਵੇਖ ਕੇ ਆਈਏ ਥਾਂ ਆਪਣਾ। ਚੱਲ ਆ ਚੱਲੀਏ। ਚੱਲ ਇੱਧਰੋਂ ਸਕੂਟਰੀ ਖੜੀ ਮੇਰੇ। ਹੋਰ ਝੋਨਾ ਵੱਢਣਾ ਸਵੇਰੇ ਆਪਾਂ। ਹਾਂ। ਇਹ ਡਿੱਗਾ ਕੇ ਖੜਾ ਇਸ ਸਾਲ?
ਖੜਾ ਝੋਨਾ।
ਝੂਠ ਨਾ ਬੋਲਿਆ ਕਰ।
ਨਾ, ਨਾ, ਨਾ।
ਐ ਲੈ।
ਜਿਹੜਾ ਉਹ ਵੱਢੀ ਜਿਹਦੇ ਕਿਹੜਾ? ਸਨਾਮ ਵਾਲਾ, ਉਹ
ਡਿੱਗਿਆ? ਉਹ ਤਾਂ ਡਿੱਗਾ ਹੈ। ਕਿਵੇਂ? ਅੰਧਾਰਾ ਥੋੜਾ ਜਿਹਾ। ਆਹ ਝੋਨਾ ਠੀਕ ਹੈ ਹਨਾ ਜੀ, ਪੂਰਾ ਪੂਰਾ। ਹੈਂ?
ਪੱਕਿਆ ਹੋਣਾ ਚਾਹੀਦਾ ਇੰਨਾ।
ਹਾਂ, ਇੰਨਾ ਸਹੀ, ਇੱਕ ਤਾਂ ਮਸ਼ੀਨ ਨੂੰ ਵੱਢਣ 'ਚ ਸਮੱਸਿਆ ਨਹੀਂ ਆਉਂਦੀ ਹਨਾ। ਔਰ ਇਹਦੇ ਵਿੱਚ ਕੁੜਿਆ ਪਤਾ ਮਸ਼ੀਨ ਦਾ ਤੋਰਾ ਨਹੀਂ ਹੁੰਦਾ। ਸਹੀ ਗੱਲ ਹੈ ਨਹੀਂ?
ਸਹੀ।
ਚੱਲ ਚੱਲੀਏ ਫਿਰ।
ਚੱਲ।
ਚੱਲ, ਆ ਜਾ। ਓ ਸਕੂਟਰ ਵੇਚਣਾ ਈ ਤੂੰ?
ਨਹੀਂ, ਮੈਂ ਨਹੀਂ।
ਹੈਂ? ਵੇਖ ਲੈ ਵੇਚਣਾ ਈ ਤਾਂ। 50,000 ਦਾ। ਇਹ ਸਕੂਟਰ ਕਹਿੰਦਾ ਬਹੁਤ ਟਾਈਮ ਦਾ ਇਹਨੇ ਲਿਆ ਬੰਦੇ ਨੇ, ਸਕੂਟਰ ਕਹਿੰਦਾ ਮੈਂ ਵੇਚਣਾ ਨਹੀਂ। ਹੈਗੇ ਸਾਡੇ ਬਜ਼ੁਰਗਾਂ ਦੀ ਉਮਰ ਦੇ ਆ, ਬਾਕੀ ਥੋੜੇ ਹਾਸੇ ਮਜ਼ਾਕ ਸਾਡੇ ਕਰ ਲੈਂਦੇ ਇੱਧਰ। ਤੇ ਬੰਦਾ ਬਹੁਤ ਵਧੀਆ ਹੈ। ਤੇ ਹੁਣ ਆਪਾਂ ਇਹਦਾ ਝੋਨਾ ਦੇਖ ਕੇ ਆਉਣੇ ਕੀ ਹਿਸਾਬ ਕਿਤਾਬ ਹੈ। ਤੇ ਇਹਦੇ ਵੀ ਆਪਣੇ ਦੋ ਤਿੰਨ ਗੇੜੇ ਚੱਕਰ ਰਹਿ ਗਏ ਆਪਣੇ jasse ਮਸ਼ੀਨ ਦੇ। ਬਸ 5 ਕਿੱਲੇ ਵੱਢ ਗਏ। ਦੇਖੋ ਤੁਸੀਂ, 5 ਕਿੱਲਿਆਂ ਦਾ ਹਿਸਾਬ ਲਾ ਲਓ ਤੁਸੀਂ, ਕੀ ਰੇਟ ਦੇ ਹਿਸਾਬ ਨਾਲ ਬਣੂਗਾ ਤੇ ਕੀ ਕੁਛ ਕਮਾਈ ਹੁੰਦੀ ਆ। ਵੀ ਯਾਨੀ ਕਿ ਤੋਰਾ ਨਹੀਂ ਮਸ਼ੀਨਾਂ ਲੈ ਰਹੀਆਂ ਇਸ ਵਾਰ, ਥੋੜੀ ਔਖਿਆਈ ਆ ਰਹੀ ਆ। ਆਪਾਂ ਤੁਹਾਨੂੰ ਦਿਖਾਣਾ ਜੀ ਜਿਹੜਾ ਆਪਣਾ ਝੋਨਾ ਹੈ, ਇਹ ਤਕਰੀਬਨ ਅਜੇ ਹਰਾ ਹੀ ਆ, ਯਾਨੀ ਕਿ ਇੱਧਰ ਬਚਾਅ ਹੋ ਗਿਆ ਆਪਣੇ, ਇੱਧਰ ਹੈਗੇ ਆ 4 ਕੁ ਕਿੱਲੇ, ਉਹ ਸਾਹਮਣੇ ਲਾਈਨ ਜਾ ਰਹੀ ਇੱਧਰ ਨੂੰ। ਇੱਧਰ ਆਪਣਾ ਜੀ ਬਚਾਅ ਹੋ ਗਿਆ ਜੀ ਝੋਨਾ। ਇਹ ਬਚਾਅ ਇਸ ਕਰਕੇ ਹੋਇਆ ਜੀ, ਇਹ ਝੋਨਾ ਆਪਾਂ ਲਾਇਆ ਲੇਟ ਥੋੜਾ ਜਿਹਾ, ਯਾਨੀ ਕਿ ਕਾਲੀ 14 ਹੈਗੀ ਆ, ਥੋੜਾ ਜਿਹਾ ਲੇਟ ਲੱਗਾ, ਇਹਦੇ ਕਰਕੇ ਇਹਦਾ ਬਚਾਅ ਹੋ ਗਿਆ ਡਿੱਗਣੇ ਤੋਂ। ਜੇਕਰ ਇਹ ਵੀ ਅਗੇਤਰਾ ਲੱਗਿਆ ਹੁੰਦਾ ਜਾਂ 31 ਵਗੈਰਾ ਹੁੰਦਾ ਤਾਂ ਡਿੱਗਣ ਦਾ ਇਹਦਾ ਵੀ ਚਾਂਸ ਸੀਗਾ। ਬਾਕੀ ਦਾਣੇ ਚੰਗੇ ਲੱਗੇ ਆ, ਲੱਗਦੇ ਆ। ਥੋੜੀ ਜਿਹੀ ਇਹਨਾਂ ਨੇ ਸਪਰੇਅ ਲੇਟ ਕਰਾਈ ਆ, ਮੁੰਜਰ ਵਿੱਚ ਤਕਰੀਬਨ ਚਿੱਟੀ ਚਿੱਟੀ ਕਿਤੇ ਕਿਤੇ ਹੈਗੀ ਆ, ਨਿਕਲੀ ਹੋਈ ਆ। ਇਹ ਸੁੰਡੀ ਕਰਕੇ, ਜਿੱਦਾਂ ਕਿ ਇਹਨੂੰ ਬਿਮਾਰੀ ਵਗੈਰਾ ਪੈ ਗਈ ਆ, ਤਾਂ ਉਹਨਾਂ ਨੇ ਥੋੜੀ ਜਿਹੀ ਲੇਟ ਸਪਰੇਅ ਹੋਈ ਆ। ਇਹਦੇ ਵਿੱਚ ਆਪਾਂ ਜੀ ਝੋਨਾ ਲਾਇਆ ਤਕਰੀਬਨ 10 ਸਾਲ ਬਾਅਦ ਲੱਗਾ ਜੀ ਇਹਦੇ ਵਿੱਚ, ਇਸ ਜ਼ਮੀਨ ਦੇ ਵਿੱਚ। ਇਹ ਹੈਗਾ ਜੀ 1 ਕਿੱਲਾ ਥਾਂ ਦਾ। ਇਹਦੇ 'ਚ ਪਹਿਲੋਂ ਸਫੈਦੇ ਵਗੈਰਾ ਹੁੰਦੇ ਸੀ, ਸਫੈਦਿਆਂ ਤੋਂ ਬਾਅਦ ਫਿਰ ਇਹਦੇ 'ਚ ਆਪਾਂ ਪੱਠੇ ਹੀ ਬੀਜਦੇ ਰਹੇ, ਜਵਾਰ ਵਗੈਰਾ, ਇਹ ਚੀਜ਼ਾਂ ਫਸਲਾਂ ਬੀਜੀਆਂ ਤੇ ਝੋਨਾ ਪਹਿਲੀ ਵਾਰੀ ਇਹਦੇ 'ਚ ਲਾਇਆ ਤੇ ਹੋਇਆ ਵਧੀਆ, ਟੌਪ ਦਾ ਹੋਇਆ ਖੜਾ। ਤੇ ਉਹਦੀ ਆਪਾਂ ਤੁਹਾਨੂੰ ਕੱਲ੍ਹ ਨੂੰ ਡਿਟੇਲ ਦਿਆਂਗੇ ਉਧਰ ਵਾਲੇ ਝੋਨੇ ਦੀ ਕਿ ਕਿੱਦਾਂ ਦੀ ਕੰਡੀਸ਼ਨ ਆ ਉਹਦੀ। ਬਾਕੀ ਇੱਕ ਗੱਲ ਹੈ, ਇਸ ਸਾਲ ਨੁਕਸਾਨ ਬਹੁਤ ਹੋਇਆ ਜਿਵੇਂ ਖੇਤਾਂ ਦੇ ਵਿੱਚ, ਜਿੱਦਾਂ ਕਿ ਮੌਸਮ ਕਰਕੇ ਜਿਵੇਂ ਮੀਂਹ ਪੈਂਦੇ ਰਹੇ, ਹਨੇਰੀ ਵਗੈਰਾ ਆਈ ਹੈ। ਸਾਡੇ ਇੱਧਰ ਝੋਨੇ ਮਸ਼ੀਨਾਂ ਬਹਿ ਕਰ ਕਰਕੇ ਵੱਢ ਰਹੀਆਂ ਤੇ ਰੇਟ ਵੀ ਵੈਸੇ ਦੇ ਰਿਹਾ ਕਿਸਾਨ ਸਹੀ ਤਰੀਕੇ ਦਾ। ਤੇ ਆਪਣਾ ਜੀ ਅੱਜ ਦਾ ਇੰਨਾ ਹੀ ਵਲੌਗ ਆ, ਮਿਲਦੇ ਕਿਸੇ ਹੋਰ ਨਵੇਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।